ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ europe ਦੀ ਮੋਸਟ ਟ੍ਰੈਂਡਿੰਗ ਕੰਟਰੀ bulgaria ਬਾਰੇ। ਇਹ ਟ੍ਰੈਂਡਿੰਗ 'ਚ ਕਿਉਂ ਆ ਗਿਆ ਤੇ ਉੱਥੇ ਹੁਣ ਕੈਂਡੀਡੇਟਸ ਦਾ ਰੁਝਾਨ ਕਿਉਂ ਹੋ ਰਿਹਾ, ਆਪਾਂ ਇਸ ਪੂਰੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। 7 ਸੀ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਜਿਹੜੀਆਂ ਨਵੇਂ ਸਾਡੇ ਵੀਜ਼ੇ ਦੇਖ ਰਹੇ ਹੋ, ਉਹਨਾਂ ਦੀਆਂ ਜਿਹੜੀ ਸਕਸੈਸ ਸਟੋਰੀਆਂ ਨੇ, ਉਹਨਾਂ ਨੂੰ ਤੁਸੀਂ ਦੇਖ ਰਹੇ ਹੋ ਤੇ ਤੁਸੀਂ ਜਿਹੜੀ ਸ਼ੇਅਰ ਕਰ ਰਹੇ ਹੋ ਨਾ, ਉਹਨਾਂ ਨੂੰ ਅਸੀਂ ਸਲੂਟ ਕਰਦੇ ਹਾਂ, ਦਿਲੋਂ ਸਲੂਟ ਕਰਦੇ ਹਾਂ, ਕਿਉਂਕਿ ਕਈ ਕੈਂਡੀਡੇਟਸ ਬਹੁਤ ਮੇਰੇ ਕੋਲੇ ਆਉਂਦੇ ਆ, ਵਿਚਾਰੇ ਖਰਾਬ ਹੋ ਕੇ ਆਉਂਦੇ ਆ, ਠੱਗੀਆਂ ਦਾ ਸ਼ਿਕਾਰ ਹੋ ਕੇ ਆਉਂਦੇ ਆ, ਆਪਣੇ ਪੈਸੇ ਖਰਾਬ ਕਰਕੇ ਆਉਂਦੇ ਆ। ਸੋ ਜਦੋਂ ਉਹਨਾਂ ਦੇ ਘਰ 'ਚ ਚੁੱਲ੍ਹਾ ਬਲਦਾ, ਉਹਦੇ ਵਿੱਚ ਸਾਡਾ ਤਾਂ ਹੱਥ ਹੈਗਾ, ਉਹ ਪਰਮਾਤਮਾ ਨੇ ਸਾਨੂੰ ਤਾਂ ਜਰੀਆ ਬਣਾਇਆ, ਤੁਹਾਨੂੰ ਵੀ ਬਣਾਇਆ। ਜਦੋਂ ਤੁਸੀਂ ਉਹ ਸਾਰੀਆਂ ਵੀਡੀਓਜ਼ ਤੁਸੀਂ ਸ਼ੇਅਰ ਕਰਦੇ ਹੋ ਨਾ, ਸੁਜੈਸ਼ਨ ਦੇ ਵਿੱਚ ਆਟੋਮੈਟਿਕਲੀ ਚਲੇ ਜਾਂਦੀਆਂ ਨੇ, ਉਹਦੇ ਵਿੱਚ ਤੁਹਾਡਾ ਵੀ ਬਹੁਤ ਹੱਥ ਹੋ ਜਾਂਦਾ ਜਦੋਂ ਕਿਸੇ ਦੇ ਘਰ ਦੇ ਵਿੱਚ ਚੁੱਲ੍ਹਾ ਉਹ ਚੱਲਦਾ ਤੇ ਉੱਥੋਂ ਉਹਨਾਂ ਦਾ ਪਰਿਵਾਰ ਰੋਟੀ ਖਾਂਦਾ। ਅੱਜ ਆਪਾਂ ਗੱਲ ਕਰਾਂਗੇ bulgaria ਬਾਰੇ। bulgaria ਜਿਹੜਾ ਮੋਸਟ ਟ੍ਰੈਂਡਿੰਗ ਕੰਟਰੀ ਇਸ ਟਾਈਮ europe ਦੇ ਵਿੱਚ ਹੈ, ਹੁਣੇ ਹੁਣੇ schengen 'ਚ ਆਇਆ ਸੀ, ਲੇਟੈਸਟ ਆਇਆ ਸੀਗਾ, ਉਹਦੇ ਵਿੱਚ ਯੂਰੋ ਵੀ 1 ਜਨਵਰੀ ਤੋਂ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਲੋਕਾਂ ਦਾ ਹੋਰ ਰੁਝਾਨ ਹੋ ਗਿਆ, ਕਿਉਂਕਿ ਜਦੋਂ ਪਹਿਲਾਂ ਪਹਿਲਾਂ ਸੀ ਲੋਕਾਂ ਨੂੰ ਅਵੇਅਰਨੈਸ ਨਹੀਂ ਸੀ। ਇੱਕ ਇਹ ਵੀ ਸੀਗਾ ਕਿ ਹਾਂਜੀ ਹੁਣ ਤਾਂ ਆਈ ਹੈ ਕੰਟਰੀ, ਪਤਾ ਨਹੀਂ ਕਿੱਦਾਂ ਦਾ ਮਾਹੌਲ ਹੋਊਗਾ ਉੱਥੇ, ਤਾਂ ਬਲਗਾਰੀਅਨ ਲੈ ਚੱਲਦੇ ਆ, ਅੱਗੇ ਯੂਰੋ ਚੱਲਣੇ ਕਿ ਨਹੀਂ ਚੱਲਣੇ। ਹੁਣ ਆਫੀਸ਼ੀਅਲੀ ਸਾਡੇ ਕੋਲੇ ਉੱਥੇ bulgaria ਦੇ ਵਿੱਚ ਯੂਰੋ ਸ਼ੁਰੂ ਹੋ ਗਿਆ ਤੇ ਪਲੱਸ ਜਿਹੜੇ ਸਾਡੇ ਕੈਂਡੀਡੇਟ ਪਹਿਲਾਂ ਗਏ ਹੋਏ ਸੀ, ਜਿਨ੍ਹਾਂ ਨੂੰ ਅਸੀਂ 500 600 ਯੂਰੋ ਸੈਲਰੀ ਤੇ ਭੇਜਿਆ ਹੋਇਆ ਸੀ, ਅੱਜ ਜਦੋਂ ਅਸੀਂ ਸੁਣਦੇ ਹਾਂ ਨਾ ਲੱਖ ਲੱਖ ਰੁਪਇਆ ਘਰੇ ਪਾ ਰਹੇ ਆ, ਬੜੀ ਦਿਲ ਨੂੰ ਖੁਸ਼ੀ ਹੁੰਦੀ ਆ ਕਿ ਜਦੋਂ ਸਾਰੇ ਖਰਚੇ ਕੱਢ ਕੇ ਲੱਖ ਲੱਖ ਰੁਪਇਆ ਘਰੇ ਜਾਂਦਾ ਤਾਂ ਘਰਦਿਆਂ ਦਾ ਵੀ ਮਨ ਖੁਸ਼, ਨਾਲੇ ਕੈਂਡੀਡੇਟਸ ਦਾ ਵੀ। ਜਦੋਂ ਉਹ ਸਾਨੂੰ 1 ਜਾਂ 2 ਤਰੀਕ ਨੂੰ, 3 ਤਰੀਕ ਨੂੰ ਸਾਡੇ ਹਾਲ ਚਾਲ ਪੁੱਛਣ ਲਈ ਮੈਸੇਜ ਕਰਦੇ ਆ, ਉਦੋਂ ਸਾਨੂੰ ਬੜੀ ਖੁਸ਼ੀ ਹੁੰਦੀ ਆ ਕਿ ਹਾਂਜੀ, ਕਿ ਉਹ ਵਧੀਆ ਸੈੱਟ ਹੋ ਗਏ, ਸਾਨੂੰ ਵੀ ਪਤਾ ਜਿਹਨੂੰ ਨਵੀਂ ਨਵੀਂ ਤਨਖਾਹ ਮਿਲੀ ਹੈ। ਸੋ ਉਸ ਗੱਲ ਦੀ ਖੁਸ਼ੀ ਸਾਨੂੰ ਬਹੁਤ ਜ਼ਿਆਦਾ, ਸ਼ੁਕਰ ਆ ਉਸ ਪਰਮਾਤਮਾ ਨੇ, ਉਹਨਾਂ ਨੇ ਸਾਨੂੰ ਜਰੀਆ ਬਣਾਇਆ ਇਹਨਾਂ ਦੇ ਕੰਮ ਕਰਨ ਲਈ। ਹੁਣ ਸਾਡੇ ਕੋਲ bulgaria ਦੇ ਵਿੱਚ ਹੋਟਲ ਲਾਈਨ ਦਾ ਕੰਮ, ਏਅਰਪੋਰਟ ਦਾ ਕੰਮ ਤੇ ਹੋਰ ਆਪਣੇ ਕੋਲੇ ਜਿਹੜੀਆਂ ਹੈਗੀਆਂ ਕੰਸਟਰਕਸ਼ਨ ਦੀਆਂ ਬਹੁਤ ਵੈਕੈਂਸੀਆਂ ਆ ਰਹੀਆਂ ਨੇ। ਲੇਟੈਸਟ ਸਾਡੇ ਕੋਲ ਹੋਟਲ ਲਾਈਨ ਦੀ ਚੱਲ ਰਹੀ ਹੈ, ਜਿਹਦੇ ਵਿੱਚ ਸੈਲਰੀ ਵੀ 700, 800, 900, ਡਿਪੈਂਡ ਕਰਦਾ ਤੁਹਾਡੀ ਕੈਟਾਗਰੀ ਕਿੱਦਾਂ ਦੀ ਆ। Helper ਕੈਟਾਗਰੀ, ਕਲੀਨਰ ਤੋਂ ਲੈ ਕੇ ਕਿਚਨ Helper, ਕੁੱਕ, ਸ਼ੈਫ, ਜਿਹੜੇ ਹੋਟਲ ਲਾਈਨ ਦੇ ਵਿੱਚ ਸਟਾਫ ਚਾਹੀਦਾ ਹੁੰਦਾ ਜਨਰੇਟਰ ਲਈ, ਉਹਦੇ ਲਈ ਵਾਚਮੈਨ ਦਾ, ਹਰ ਇੱਕ ਸਟਾਫ ਦੀ ਸਾਨੂੰ ਲੋੜ ਆ। ਸੋ bulgaria ਵਿੱਚ ਬੈਸਟ ਮੌਕਾ ਅਪਲਾਈ ਕਰਨ ਦਾ, ਕਿਉਂਕਿ ਇਹ 3 ਸਾਲ ਦੀ TRC India ਤੋਂ ਲੈ ਕੇ ਦੇ ਰਹੇ ਦੋਸਤੋ। ਇਹਦੇ ਵਿੱਚ ਤੁਹਾਡਾ ਫਿਊਚਰ ਵੀ ਬਣੇਗਾ, 3 ਸਾਲ ਦੀ TRC ਵੀ ਬਣੂਗੀ। ਜੇ ਅੱਗੇ ਨੂੰ ਰੀਨਿਊ ਤੁਹਾਡੀ ਕੰਪਨੀ ਕਰਦੀ ਹੈ, ਉਹਦੇ ਵਿੱਚ ਵੀ ਕਰ ਸਕਦੇ ਹੋ ਤੁਸੀਂ, ਹੋਰ ਕੰਪਨੀ ਦੇ ਵਿੱਚ ਵੀ ਕਰ ਸਕਦੇ ਹੋ। ਇਹ schengen ਦਾ ਰੂਲ ਆ, ਕੋਈ ਐਦਾਂ ਨਹੀਂ ਹੁੰਦਾ। ਕਈਆਂ ਦੇ ਦਿਮਾਗ ਦੇ ਵਿੱਚ ਬਹੁਤ ਵਹਿਮ ਹੁੰਦਾ, ਇਹ ਗੱਲ ਮੈਂ ਬਹੁਤ ਜਣੇ ਤੋਂ ਸੁਣੀ ਆ ਕਿ ਇਹ 3 ਸਾਲ ਦਾ ਹੀ ਹੈ। ਨਹੀਂ, ਇਹ 3 ਸਾਲ ਦਾ ਨਹੀਂ ਹੈ, ਇਹ ਰੀਨਿਊਏਬਲ ਹੈ, ਜਿਵੇਂ ਤੁਹਾਡਾ ਪਾਸਪੋਰਟ ਹੈ। ਕਈਆਂ ਨੂੰ ਬਹੁਤ ਗਲਤਫਹਿਮੀ ਇੱਕ ਹੋਰ ਵੀ ਹੈ ਕਿ ਆਪਣਾ ਪਾਸਪੋਰਟ 10 ਸਾਲ ਦਾ ਹੁੰਦਾ। ਦੋਸਤੋ, ਆਪਣਾ ਪਾਸਪੋਰਟ 10 ਸਾਲ ਦਾ ਨਹੀਂ ਹੁੰਦਾ, ਆਪਣਾ ਪਾਸਪੋਰਟ ਲਾਈਫ ਟਾਈਮ ਹੁੰਦਾ।
ਆਪਾਂ 10 ਸਾਲ ਬਾਅਦ ਸਿਰਫ ਰੀਨਿਊ ਕਰਾਉਂਦੇ ਆ। ਰੀਨਿਊ ਕੀ ਕਰਾਉਂਦੇ ਆ? ਵੀ ਅਸੀਂ ਜਿਉਂਦੇ ਆ, ਅਸੀਂ ਤੁਹਾਡੀ ਆਪਣੀ ਇਸ ਕੰਟਰੀ ਦੇ ਵਿੱਚ, ਇੰਡੀਆ ਦੇ ਵਿੱਚ ਅਸੀਂ ਇੱਥੇ ਕੋਈ ਕ੍ਰਾਈਮ ਨਹੀਂ ਕੀਤਾ, ਅਸੀਂ ਇੱਥੇ ਰਹਿੰਦੇ ਆ, ਸਾਡਾ PCC clear ਕਰਾ ਕੇ ਅਸੀਂ ਉਹਨੂੰ ਰੀਨਿਊ ਕਰਾ ਲੈਂਦੇ ਆ। ਐਵੇਂ ਹੀ ਜਦੋਂ ਆਪਾਂ ਕਿਸੇ ਹੋਰ ਕੰਟਰੀ ਦੇ ਵਿੱਚ ਜਾ ਕੇ TRC ਲੈਂਦੇ ਆ, ਇਹ ਨਹੀਂ ਹੈਗਾ ਤੁਹਾਡਾ ਟਾਈਮ ਪੀਰੀਅਡ ਬੌਂਡ ਨਹੀਂ ਹੈਗਾ, ਤੁਸੀਂ ਇੰਨੇ ਟਾਈਮ ਤੱਕ ਹੋ, ਉਸ ਤੋਂ ਬਾਅਦ ਤੁਸੀਂ ਰੀਨਿਊ ਕਰਾ ਸਕਦੇ ਹੋ ਕਿ ਉੱਥੇ ਉਹਦਾ ਤੁਹਾਡਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੋਣਾ ਚਾਹੀਦਾ, ਤੁਸੀਂ ਟੈਕਸ ਪੇਡ ਹੋਣੇ ਚਾਹੀਦੇ ਹੋ, ਤੁਸੀਂ ਰੀਨਿਊ ਕਰਾ ਸਕਦੇ ਹੋ। ਇਹ ਹਰ ਇੱਕ ਕੰਟਰੀ europe ਦੇ ਵਿੱਚ ਇਹੀ ਖਾਸੀਅਤ ਆ। ਤੁਸੀਂ ਸੀਜ਼ਨਲ ਵੀਜ਼ੇ ਤੇ ਨਾ ਜਾਓ, ਸਿਰਫ ਲੌਂਗ ਟਰਮ ਵੀਜ਼ੇ ਤੇ ਜਾਓ, ਜਿਹਦੇ ਵਿੱਚ ਡੀ ਕੈਟਾਗਰੀ ਹੈ, 3 ਸਾਲ ਦਾ ਲੌਂਗ ਟਰਮ ਵੀਜ਼ਾ ਹੁੰਦਾ, ਉਹਦੇ ਵਿੱਚ ਇਹ ਰੀਨਿਊ ਹੁੰਦਾ ਹੀ ਹੁੰਦਾ ਵਾ। ਇਸ ਗੱਲ ਨੂੰ ਮਨ ਦੇ ਵਿੱਚ ਰੱਖ ਕੇ ਅਪਲਾਈ ਕਰੋ। Bulgaria ਬਹੁਤ ਵਧੀਆ ਕੰਟਰੀ ਆ। ਸਾਨੂੰ ਉਹੀ ਕੰਟਰੀ ਜਾਣਾ ਚਾਹੀਦਾ ਜਿੱਥੇ ਸਾਡਾ ਪੈਸਾ ਬਣਦਾ, ਜਿੱਥੇ ਸਾਡਾ ਫਿਊਚਰ ਬਣਦਾ, ਜਿੱਥੇ ਸਾਨੂੰ ਵਧੀਆ ਤਨਖਾਹ ਮਿਲਦੀ ਹੈ, ਜਿੱਥੇ ਸਾਨੂੰ ਵਧੀਆ Accommodation ਮਿਲਦੀ ਹੈ, ਜਿੱਥੇ ਸਾਨੂੰ ਸਰਵਿਸ ਮਿਲਦੀ ਹੈ, ਗਵਰਨਮੈਂਟ ਸਾਡੇ ਨਾਲ ਹੁੰਦੀ ਹੈ। ਤੁਸੀਂ ਇੱਕ ਗਵਰਨਮੈਂਟ, ਤੁਸੀਂ ਕਈ ਬੰਦੇ ਗਲਤੀਆਂ ਇਹ ਕਰ ਲੈਂਦੇ ਆ, ਇੱਥੋਂ ਡੋਂਕੀਆਂ ਮਾਰ ਕੇ ਉਹਨਾਂ ਕੰਟਰੀਆਂ ਵਿੱਚ ਚਲੇ ਜਾਂਦੇ ਆ, ਪਰ ਉਹਨਾਂ ਨੂੰ ਨਾ ਉੱਥੇ ਨਾ ਐਂ ਕਰਕੇ ਮੰਗਣਾ ਪੈਂਦਾ, ਜੇ ਮਿਲ ਗਈ ਭੀਖ ਤਾਂ ਠੀਕ ਹੈ, ਨਹੀਂ ਤਾਂ ਉਹ ਨਾ ਘਰ ਦੇ ਨਾ ਘਾਟ ਦੇ, ਕਿਉਂਕਿ ਜਿਹੜੇ ਪੈਸੇ ਲਾ ਕੇ ਗਏ ਹੁੰਦੇ ਆ ਉਹ ਵੀ ਉਹਨਾਂ ਨੂੰ ਖਰਾਬ ਹੋਣ ਦੀ ਟੈਨਸ਼ਨ ਹੁੰਦੀ ਹੈ, ਸੋ ਉੱਥੇ ਧੱਕੇ ਨਾਲ ਰਹਿੰਦੇ ਨੇ। ਸੋ ਉਹਨਾਂ ਲਈ ਉਹ ਕੰਟਰੀਆਂ ਮਾੜੀਆਂ ਬਣ ਜਾਂਦੀਆਂ। ਪਰ ਜੇ ਤੁਸੀਂ ਲੀਗਲੀ ਤਰੀਕੇ ਨਾਲ ਇੱਕ ਗਵਰਨਮੈਂਟ ਜਦੋਂ ਆਪਣੀ ਇੰਡੀਅਨ ਗਵਰਨਮੈਂਟ ਨੂੰ ਤੋਂ ਕਲੀਅਰ ਹੋ ਕੇ ਆਪਣਾ ਵੀਜ਼ਾ ਜਾਂਦਾ, ਤੁਹਾਡੇ ਕੋਲੇ ਫੁੱਲ ਰਾਈਟਸ ਹੁੰਦੇ ਨੇ, ਤੁਸੀਂ ਆਪਣਾ ਪੱਖ ਰੱਖ ਸਕਦੇ ਹੋ। ਹਿਊਮਨ ਟ੍ਰੈਫਿਕਿੰਗ ਦੇ ਰੂਲ ਬਣੇ ਹੋਏ ਨੇ, ਜਿਹਦੇ ਵਿੱਚ ਜੇ ਤੁਹਾਡੇ ਨਾਲ ਕੋਈ ਵਧੀਕੀ ਕਰਦਾ ਤਾਂ ਤੁਹਾਡੇ ਕੋਲ ਤੁਹਾਡੇ ਰਾਈਟ ਆ, ਤੁਹਾਡੇ ਏਜੰਟ ਦੀ ਵੀ ਲੋੜ ਨਹੀਂ, ਤੁਹਾਨੂੰ ਤੁਹਾਡੇ ਕੰਮ ਦੀ ਅਵੇਅਰਨੈਸ ਹੋਣੀ ਚਾਹੀਦੀ ਹੈ, ਤੁਸੀਂ ਉੱਥੇ ਜਾ ਕੇ ਆਪਣੀ ਕੰਪਲੇਂਟ ਕਰ ਸਕਦੇ ਹੋ। ਜੇ ਤੁਹਾਨੂੰ ਕੋਈ ਐਗਰੀਮੈਂਟ ਕਰਕੇ ਤੁਹਾਡੀ ਸੈਲਰੀ ਘੱਟ ਦਿੰਦਾ, ਐਦਾਂ ਉੱਥੇ ਕੋਈ ਕੰਪਨੀ ਨਹੀਂ ਕਰਦੀ, ਕਿਉਂਕਿ ਜਿਹੜੀਆਂ ਵਧੀਆ ਕੰਪਨੀਆਂ ਨੇ ਉਹ ਬਹੁਤ ਵਧੀਆ ਤਰੀਕੇ ਨਾਲ ਐਗਰੀਮੈਂਟ ਕਰਕੇ ਤੁਹਾਨੂੰ ਤੁਹਾਡੀ ਸੈਲਰੀ ਵੱਧ ਹੀ ਮਿਲਦੀ ਆ, ਘੱਟ ਨਹੀਂ ਮਿਲਦੀ। ਮਿਹਨਤ ਕਰਨ ਵਾਲਾ ਬੰਦਾ ਚਾਹੀਦਾ। ਜਿਹੜਾ europe ਵਿੱਚ ਮਿਹਨਤ ਕਰਨ ਲਈ ਤਿਆਰ ਆ, ਉਹ ਅੱਜ ਹੀ 7C ਦੇ ਵਿੱਚ ਆਓ ਤੇ ਆਪਣਾ ਫਿਊਚਰ ਜਾ ਕੇ bulgaria, portugal, ਹੋਰ ਜਿਹੜੀ slovenia ਕੰਟਰੀਆਂ, ਸਾਡੇ ਕੋਲ ਨਵੇਂ ਨਵੇਂ ਵੈਕੈਂਸੀਜ਼ ਆਉਂਦੀਆਂ ਰਹਿੰਦੀਆਂ ਨੇ। ਸਾਡੇ ਪੇਜ ਤੇ ਜੁੜੇ ਰਹੋ, ਹਰ ਇੱਕ ਸਟੋਰੀ ਅਸੀਂ ਪਾਉਂਦੇ ਰਹਿੰਦੇ ਆ। ਜਲਦੀ ਜਲਦੀ ਸਾਨੂੰ ਸਬਸਕ੍ਰਾਈਬ ਕਰ ਲਓ, ਸਾਡੇ ਜਿਹੜੇ ਇੰਸਟਾਗ੍ਰਾਮ ਦੇ ਪੇਜ ਨੂੰ ਫੋਲੋ ਕਰ ਲਓ, ਹਰ ਇੱਕ ਅਪਡੇਟ ਤੁਹਾਨੂੰ ਉੱਥੇ ਮਿਲਦੀ ਰਹੂਗੀ। ਇੱਦਾਂ ਹੀ ਸਾਡੇ ਜੁੜੇ ਰਹੋ, ਇੱਦਾਂ ਹੀ ਸਾਨੂੰ ਪਿਆਰ ਕਰਦੇ ਰਹੋ, ਇੱਦਾਂ ਹੀ ਤੁਸੀਂ ਸ਼ੇਅਰ ਕਰਦੇ ਰਹੋ। ਇਹ ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ।